ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਚ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ simple kurti ਕੀ cutting ਜੀ। ਬਹੁਤ ਆਸਾਨ ਤਰੀਕਾ ਜੀ, ਪੰਜਾਬੀ 'ਚ ਦੱਸਾਂਗੇ ਜੀ। ਹਾਂਜੀ, ਤੁਸੀਂ ਲੈਣਾ 2.5 ਮੀਟਰ ਕੱਪੜਾ ਸਿੰਪਲ ਕੁੜਤੀ ਖਾਤਰ। ਜੀ ਤੁਸੀਂ ਵੱਡੇ ਪਣੇ ਦਾ ਕੱਪੜਾ ਜੀ ਇਹ। ਹਾਂਜੀ, ਇਹ ਵੱਡੇ ਪਣੇ ਦਾ ਕੱਪੜਾ ਸੀ ਜੀ। ਤੇ ਤੁਸੀਂ ਦੋ ਲਹਿਰ ਕਰ ਲੈਣੇ ਆ ਅਸੀਂ। ਇਹਨੂੰ ਡਬਲ ਫੋਲਡ ਕਰਕੇ ਜੀ, ਜਿੰਨਾ ਦਾ ਅਰੇਂਜਮੈਂਟ ਹੈ ਜੀ ਉਹਨਾਂ ਤੁਸੀਂ ਕਰ ਸਕਦੇ ਹੋ। ਤੁਸੀਂ ਭਾਵੇਂ ਪ੍ਰੈਸ ਕਰ ਲੈਣਾ, ਮੈਂ ਪ੍ਰੈਸ ਨਹੀਂ ਕੀਤਾ ਹੋਇਆ। ਤੇ ਤੁਸੀਂ ਇਹਨੂੰ ਡਬਲ ਫੋਲਡ ਕਰਕੇ ਜੀ, ਤੇ ਤੁਸੀਂ ਇਹਦਾ ਘੇਰੇ ਦਾ ਨਾਪ ਲੈ ਲੈਣਾ ਜੀ। ਆਪਣਾ ਘੇਰੇ ਦਾ ਨਾਪ ਹੈਗਾ ਜੀ, ਇਹਦੀ ਲੈਂਥ ਤੁਸੀਂ ਇਹਦੀ ਲੈਂਥ ਜਿੰਨੀ ਤੁਹਾਡੀ ਲੈਂਥ ਕੁੜਤੀ ਹੁੰਦੀ ਉਨੀ ਲੈ ਸਕਦੇ ਹੋ। ਸਾਡੀ 42 ਇੰਚ ਹੈ ਜੀ, ਤੁਸੀਂ 42 ਤੋਂ 3 ਇੰਚ ਵੱਧ ਰੱਖ ਸਕਦੇ ਹੋ। ਹਾਂਜੀ, 42 ਹੈ ਤੇ 3 ਇੰਚ ਵੱਧ ਰੱਖ ਲਓ, 45 ਇੰਚ। 20 ਹੈ ਜੀ, ਤੇ 20 ਤੇ ਅਸੀਂ ਅੱਗੇ ਜੀ 4 ਇੰਚ ਵੱਧ ਰੱਖਣਾ। ਜਿਵੇਂ ਆਪਣਾ 20 ਹੈ ਜੀ, ਤੇ ਆਪਾਂ 4 ਇੰਚ ਵੱਧ ਰੱਖਣਾ ਜੀ, ਤੇ 24 ਇੰਚ ਜੀ। ਹਾਂਜੀ, 24 ਇੰਚ ਲਾ ਕੇ ਕੱਟ ਲਾ ਲਓ। ਜਮਾ ਸਹੀ ਕਰ ਲੈਣਾ ਜੀ ਕੋਈ। ਹਾਂਜੀ, ਆਹ ਜਿਹੜਾ ਆਪਾਂ ਤਹਿ ਮਾਰੀ ਸੀ, ਇਹਦੇ ਉੱਪਰ ਹੀ ਰੱਖ ਲੈਣਾ ਜੀ ਆਹ ਫਰੰਟ ਪਾਸਾ ਜੀ। ਇਹਦੀ cutting ਕਰ ਲਾਂਗੇ। ਜੀ ਅਲੱਗ ਅਲੱਗ ਕੱਟ ਲੈਣੇ ਆ। ਆਹ ਵੇਖ ਸਕਦੇ ਆਪਾਂ ਇਹਨੂੰ ਡਬਲ ਫੋਲਡ ਕਰਕੇ ਇਕੱਠਾ ਕਰ ਲੈਣਾ। ਹਾਂਜੀ, ਆਹ ਸੀ ਸਾਡਾ ਨਾਪ ਜੀ।
ਹਾਂਜੀ, ਕਰ ਲੈਣਾ ਜੀ। ਹਾਂਜੀ, ਸਾਡਾ ਤੀਰਾ ਹੈਗਾ ਜੀ। ਹਾਂਜੀ, ਆਪਣਾ ਤੀਰਾ ਹੈਗਾ 12.5 ਜੀ। 12.5 ਦਾ ਹੋਊਗਾ 6.25 ਇੰਚ ਜੀ, 6.25 ਇੰਚ ਦਾ ਜੀ। ਤੇ ਤੁਸੀਂ ਲੈ ਲੈਣਾ 1 ਇੰਚ ਤੀਰਾ ਵੱਧ ਲੈਣਾ ਜੀ, 1 ਇੰਚ ਜੀ ਮੋਢਾ ਵੱਧ ਲੈਣਾ 6.25 ਤੋਂ ਜੀ। 6.25 ਦਾ ਆਇਆ 7.25 ਇੰਚ ਜੀ, 7.25 ਆ ਗਿਆ ਜੀ। ਇਹਦਾ ਬਾਕਸ ਬਣਾ ਲੈਣਾ, ਇਹਦੀ 1 ਇੰਚ ਦੀ ਕਾਟ ਪਾਉਣੀ ਹੈ ਜੀ। ਤੇ ਉਸ ਤੋਂ ਬਾਅਦ ਚ ਲੈਣਾ ਛਾਤੀ ਦਾ ਜੀ। ਛਾਤੀ ਹੈਗੀ 18.5 ਇੰਚ, 18.5 ਦਾ ਜੀ ਆਊਗਾ ਆਪਣਾ, ਇਸ ਤਰ੍ਹਾਂ ਵੀ ਮਿਲ ਲੈਣਾ। ਤੇ 18.5 ਦਾ ਆਊਗਾ ਜੀ 9.25 ਇੰਚ ਜੀ, 9.25 ਇੰਚ ਲੈਣਾ। ਤੇ ਇਹ 9.25 ਇੰਚ ਤੋਂ ਜੀ ਤੁਸੀਂ ਅੰਦਰ ਨੂੰ ਲੈ ਦੇਣਾ, ਇਹਦਾ 1.5 ਇੰਚ ਅੰਦਰਲੇ ਪਾਸੇ ਲੈ ਲੈਣਾ, 1.5 ਇੰਚ। ਤੇ 1.5 ਇੰਚ ਤੋਂ ਜਿਹੜੇ ਅੰਦਰਲੇ ਪਾਸੇ ਲਿਆਉਂਦੇ, ਇਹਦੇ ਦਾ ਆਪਾਂ ਤਿਰਛਾ ਵਾ ਕਰ ਦਾਂਗੇ। ਇੰਚੀ ਟੇਪ ਨਾ ਇਸ ਤਰ੍ਹਾਂ ਤਿਰਛਾ ਰੱਖਾਂਗੇ ਜੀ। ਐ ਆਹ ਹੋਇਆ ਤਿਰਛਾ ਇੰਚੀ ਟੇਪ। ਤੇ ਇਹਦੀ ਵੀ ਗਲਾਈ ਪਾ ਦੇਣੀ ਜਿਹੜਾ ਆਪਾਂ 1 ਇੰਚ ਦਾ ਲਿਆ ਸੀ, ਤੇ ਇਹਦੀ ਵੀ ਗਲਾਈ ਪਾ ਦੇਣੀ। ਮੈਂ ਡਾਰਕ ਕਰ ਦੇਣੀ, ਦਿਖ ਜਾਂਦਾ ਜੀ। ਹਾਂਜੀ, ਹਲਕੀ ਹਲਕੀ ਗਲਾਈ ਪਾਉਣੀ ਅੰਦਰ ਨੂੰ ਥੋੜ੍ਹੀ ਥੋੜ੍ਹੀ। ਜਿਹਦੀ ਸਾਈਡ ਸੀਨ ਹੈਗੀ 14 ਇੰਚ, 14 ਇੰਚ ਸਾਈਡ ਸੀਨ, 14 ਤੋਂ ਆਪਾਂ 1 ਇੰਚ ਵੱਧ ਲੈਣਾ, 15 ਲੈਣਾ। ਤੇ ਇਹਦੀ ਕਮਰ ਹੈਗੀ ਆ ਆਪਣੀ 16 ਇੰਚ ਆ ਕਮਰ ਜਿਹਦੀ, ਤੇ 16 ਤੋਂ ਤੁਸੀਂ ਅੱਧ ਕਰ ਲੈਣਾ 16 ਦਾ। ਤੇ 1 ਇੰਚ ਆਪਾਂ ਨੂੰ ਜੋੜਨਾ ਵਾ, 16 ਦਾ 8 ਆਉਂਦਾ, ਤੇ 1 ਇੰਚ ਆਪਾਂ ਵੱਧ ਲੈਣਾ ਕਿਉਂਕਿ ਪਲੋਈਆਂ ਹੀ ਪਾਵਾਂਗੇ, 9 ਇੰਚ ਲੈ ਲੈਣਾ। 11 ਇੰਚ, ਅੱਧਾ ਇੰਚ ਵੱਧ ਲੈ ਲੈਣੀ ਪਲੋਈ, 11.5 ਲੈ ਲੈਣੀ। ਤੇ ਇੱਧਰੋਂ ਲੈਣੀ ਹੈ 3.5 ਇੰਚ, ਇੱਥੋਂ ਲੈਣੀ ਹੈ 7 ਇੰਚ। ਤੇ ਸਿਉਣ ਵਿੱਚ ਜ਼ਿਆਦਾ ਨਹੀਂ ਦੇਣਾ, ਇਹਦਾ ਅੱਧ ਕਰਕੇ ਨਾ 7 ਦਾ 3.5 ਇੰਚ ਕਰਕੇ 3.5 ਨੂੰ ਤੁਸੀਂ ਇਹਦੇ ਥੋੜ੍ਹਾ ਥੋੜ੍ਹਾ ਇੰਨਾ ਇੰਨਾ ਇਹਦੇ ਵਿੱਚ ਦੇਣਾ।
ਜੇ ਤੁਸੀਂ ਇੰਚ ਟੇਪ ਨਾਲ ਪਾ ਸਕਦੇ, ਇੰਚ ਟੇਪ ਲਾ ਲਓ। ਠੀਕ ਹੈ। ਤੇ ਜਿਹੜਾ ਆਪਣਾ ਇਹਦਾ ਅੱਧ ਕੀਤਾ ਸੀ ਮੈਂ ਕਮਰ ਨੂੰ, ਹਾਂਜੀ, ਜਿਹੜਾ ਆਹ ਕਮਰ ਨੂੰ ਆਪਾਂ ਅੱਧ ਕੀਤਾ ਹੋਇਆ, ਤੇ ਇਹਦੇ ਨਾਲੋਂ ਤੁਸੀਂ 2 ਇੰਚ ਲੈਣੀ ਪਲੋਈ ਦੇ ਉੱਧਰੋਂ, ਇਹਦੇ ਬਰਾਬਰ ਹੀ 2 ਇੰਚ, 2 ਇੰਚ ਲਾ ਕੇ ਤੇ ਇਹਦੇ ਨਾਲੋਂ ਤੁਸੀਂ ਇਹਨੂੰ ਤਿਰਛਾ ਕਰ ਦੇਣਾ। ਜਿਹੜੀ ਆ ਮੇਰੀ ਸਿੱਧੀ ਸਿਉਣ ਵਾਲੀ ਸਿੱਧੀ ਲਕੀਰ ਤੱਕ ਜੀ ਸਿੱਧਾ ਕਰ ਦੇਣਾ ਇਸ, ਠੀਕ ਹੈ ਜੀ। ਤੇ ਤੁਸੀਂ ਫਿਰ ਜਿਹੜੀ ਆਹ ਚੀਜ਼ ਹੈ, ਇਹਦਾ ਕੋਰਨਰ ਬਣਿਆ ਹੋਇਆ ਜਿਹੜਾ ਆਹ ਵਾਲਾ, ਤੇ ਇਹਦੇ ਨਾਲ ਤੁਸੀਂ ਐਸ ਥੋੜਾ ਇੰਚੀ ਟੇਪ ਰੱਖ ਕੇ ਆਹ ਪਾਸਾ ਨਹੀਂ ਲਾਉਣਾ, ਆਹ ਪਾਸਾ ਲਾਉਣਾ ਉੱਪਰ ਨੂੰ ਕਰਕੇ। ਤੇ ਇਹਦੇ ਨਾਲੋਂ ਤੁਸੀਂ ਉੱਪਰ ਨੂੰ ਥੋੜਾ ਜਿਹਾ ਹਲਕਾ ਜਿਹਾ ਲੈ ਸਕਦੇ, ਅੱਧੇ ਇੰਚ ਤੋਂ ਘੱਟ। ਤੇ ਆਹ 2 ਰੱਖ ਕੇ 2 ਹੀ ਇੱਧਰੋਂ ਲਾਉਣਾ, ਤੇ ਇਹਦੀ ਨਿਸ਼ਾਨੀ ਲਾ ਦੇਣੀ ਹੈ, ਠੀਕ ਹੈ। ਬਸ ਐਂ ਪਲੋਈ ਹੋਣੀ ਚਾਹੀਦੀ ਹੈ। ਤੇ ਇਹ ਲੈਣੀ ਤੁਸੀਂ ਬੈਕ ਸਾਈਡ ਦੀ ਤੁਸੀਂ ਕਾਟ ਨਹੀਂ ਪਾਉਣੀ, ਅੱਧਾ ਇੰਚ ਫਰੰਟ ਸਾਈਡ ਦੀ ਕਾਟ ਪਾਉਣੀ ਹੈ, ਅੱਧਾ ਇੰਚ ਸਿਰਫ। ਜੇ ਕਿਸੇ ਨੇ ਗਲਾ ਥੋੜਾ ਜਿਹਾ ਜ਼ਿਆਦਾ ਹੋਇਆ ਫਿਰ ਤੁਸੀਂ 0.75 ਇੰਚ ਪਾ ਸਕਦੇ, ਜੇ ਕਿਸੇ ਨੇ ਗਲਾ ਜ਼ਿਆਦਾ ਡੀਪ ਰੱਖਣਾ। ਹਾਂਜੀ, ਇੱਥੋਂ ਥੋੜਾ ਜਿਵੇਂ 2 ਇੰਚ ਰੱਖ ਕੇ। ਹਾਂਜੀ, ਇਹਦੀ ਹੁਣ ਆਪਾਂ ਕਰ ਦਾਂਗੇ cutting. ਇੱਕ ਵਾਰ ਤੁਹਾਨੂੰ ਮੈਂ ਇੱਕ ਹੋਰ ਚੀਜ਼ ਵਿਖਾ ਸਕਦੀ ਹਾਂ। ਜਿਵੇਂ ਹੁਣ ਤੁਸੀਂ ਆਪਾਂ ਰੱਖਿਆ ਸੀ, ਕਹਿੰਦੇ ਸੀ ਵੀ ਆਪਾਂ 8 ਇੰਚ ਮੋਢਾ ਰੱਖਿਆ, ਤੇ ਆਹ ਵੇਖ ਆਪਾਂ ਨੂੰ 8 ਇੰਚ ਚਾਹੀਦਾ, 8.5 ਇੰਚ ਮੋਢਾ ਸੀ ਉਹਨਾਂ ਦਾ। ਹਾਂ ਵੇਖੋ, ਠੀਕ ਹੈ ਨਾ। ਤੇ 8 ਇੰਚ ਦੀ ਇੱਕ ਕੁਛ ਆਪਣੇ ਪਲੋਈ ਚ ਆ ਜਾਊਗਾ, ਤੇ ਜਮਾਂ ਸਹੀ ਉਹਨਾਂ ਦਾ 8 ਇੰਚ ਮੋਢਾ ਬਣ ਜਾਊਗਾ। ਇਹਦੀ ਆਪਾਂ ਬੈਕ ਸਾਈਡ ਦੀ cutting ਕਰਾਂਗੇ ਪਹਿਲਾਂ, ਥੋੜੀ ਥੋੜੀ ਹਲਕੀ ਹਲਕੀ ਜਿਹੀ ਬਾਹਰ ਨੂੰ ਰੱਖਣੀ ਹੈ। ਹਾਂਜੀ, ਇਹਦੀ ਆਪਾਂ cutting ਕਰਤੀ। ਜਿਹੜਾ ਉੱਪਰਲਾ 2 ਪੱਲੇ ਚੱਕ ਕੇ ਅੱਧੇ ਇੰਚ ਦੀ ਕਾਟ ਪਾਈ ਸੀ, ਇਹਦੀ ਆਪਾਂ cutting ਕਰਨੀ ਹੈ। ਜਿਹੜੀ ਅੱਧੇ ਇੰਚ ਦੀ ਬੈਕ ਸਾਈਡ ਦੀ ਕਾਟ ਨਹੀਂ ਪਾਉਣੀ, ਜਮਾਂ ਹੀ ਨਹੀਂ ਪਾਉਣੀ, ਠੀਕ ਹੈ। ਤੇ ਹੁਣ ਆਪਾਂ ਪਾਵਾਂਗੇ ਫਰੰਟ ਸਾਈਡ ਦੀ ਕਾਟ।
ਆਹ ਦੇਖੋ ਜੀ, ਆ ਗਈ ਨਾ ਸਹੀ ਗੋਲਾਈ ਇਹਦੀ। ਤੇ ਇਹਦੀ ਕਾਟ ਇੰਨੀ ਪਾਉਣੀ ਆ ਬਸ। ਇਹਦੀ ਆਪਾਂ ਲਾ ਲੈਣੀ ਟੋਕ ਥੋੜੀ ਜਿਹੀ, ਜਿਵੇਂ ਵੀ ਆਪਾਂ ਨੂੰ ਦੋਵੇਂ ਪਾਸੇ ਦੂਸਰੇ ਪਾਸੇ ਸੌਖਾ ਹੋ ਜੇ। ਦੋ ਇਹਦੀ ਲਾ ਦੇਣੀ ਤੇ ਇੱਧਰੋਂ ਵੀ ਲਾ ਦੇਣੀ ਦੋਵਾਂ ਦੀ, ਤੇ ਇੱਕ ਲਾ ਦੇਣੀ ਟੋਕ ਇੱਥੇ ਚਾਰ ਪੱਲਿਆਂ ਦੀ, ਠੀਕ ਹੈ। ਇਹ ਆਪਣੀ ਹੈਗੀ ਸੀ ਸਾਈਡ 'ਚ, ਠੀਕ ਹੈ। ਆਹ ਸਾਡੀ ਕੁੜਤੀ ਦੀ ਕਟਿੰਗ ਸੀ ਸਿੰਪਲ ਦੀ। ਫਿਰ ਉਸ ਤੋਂ ਬਾਅਦ 'ਚ ਅਸੀਂ ਬਾਜੂ ਦੀ ਕਟਿੰਗ ਸਿਖਾਵਾਂਗੇ, ਸਲਵਾਰ ਦੀ ਅਗਲੀ ਵੀਡੀਓ 'ਚ ਜੀ। ਤੇ ਆਹ ਸੀ ਜੀ ਸਾਡੀ ਵੀਡੀਓ ਜੀ। ਸ਼ੇਅਰ, ਕਮੈਂਟ ਤੇ ਤੁਸੀਂ ਅੱਗੇ ਸ਼ੇਅਰ ਕਰਨਾ ਜੀ ਸਾਡੇ ਚੈਨਲ ਤੇ।